ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਪੜ੍ਹਾਈ, ਭੈਣ ਭਰਾ, ਪਤਾ, ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਜੀ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ, ਐਡ ਕੁਝ ਦਿਨਾਂ ਬਾਅਦ ਵਾਰ-ਵਾਰ ਲਗਾਈ ਜਾਂਦੀ ਹੈ। ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ, ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ। ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਜੀ। ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਸਿੰਘ, ਜਨਮ 4/6/1985, ਪੜ੍ਹਾਈ ਪਲੱਸ 2, ਕੱਦ 5 ਫੁੱਟ 7 ਇੰਚ, ਗੋਤ ਚੋਟ ਮੁਰਾਦਾ, ਕਾਸਟ ਅਰੋੜਾ ਸਿੱਖ। ਲੜਕੇ ਦੇ ਦੋ ਭਰਾ ਨੇ, ਇੱਕ ਮੈਰਿਡ ਤੇ ਇੱਕ ਅਨਮੈਰਿਡ, ਇੱਕ ਭੈਣ ਮੈਰਿਡ। ਲੜਕੇ ਦੀ 16 ਲੱਖ ਸਾਲ ਦੀ ਆਮਦਨ ਹੈ ਜੀ। ਲੜਕੇ ਦਾ ਪ੍ਰਾਪਰਟੀ ਡੀਲਰ ਤੇ ਫਾਈਨੈਂਸ ਦਾ ਕੰਮ ਹੈ ਜੀ। ਲੜਕੇ ਦੀ ਬਠਿੰਡਾ ਓਮੈਕਸ ਕਲੋਨੀ ਵਿੱਚ ਵਧੀਆ ਕੋਠੀ ਹੈ। ਲੜਕਾ ਸੋਹਣਾ ਸੁਨੱਖਾ ਹੈ, ਕੋਈ ਨਸ਼ਾ ਨਹੀਂ ਕਰਦਾ। ਮੰਗ, ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਸੋਹਣੀ ਸੁਨੱਖੀ ਹੋਵੇ, ਭਾਵੇਂ ਗਰੀਬ ਘਰ ਤੋਂ ਹੋਵੇ, ਕੋਈ ਦਾਜ ਦਹੇਜ ਦੀ ਮੰਗ ਨਹੀਂ। ਤਲਾਕਸ਼ੁਦਾ ਲੜਕੀ ਵੀ ਮਨਜ਼ੂਰ ਹੈ, ਬਿਨਾਂ ਬੱਚੇ ਤੋਂ ਹੋਵੇ। ਅਰੋੜਾ ਸਿੱਖ ਕਾਸਟ ਨੂੰ ਪਹਿਲ ਹੈ ਜੀ, ਬਾਕੀ ਉੱਚ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਐਸਸੀ ਕਾਸਟ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਮੈਰਿਜ ਬਿਊਰੋ ਵਾਲੇ ਫੋਨ ਪਰਿਵਾਰ ਨੂੰ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 33 ਸਾਲ, ਕਾਸਟ ਜੱਟ ਸਿੱਖ, ਕੱਦ 5 ਫੁੱਟ 8 ਇੰਚ, ਪੜ੍ਹਾਈ ਪਲੱਸ 2, ਕੰਮ ਖੇਤੀਬਾੜੀ ਤੇ ਡੇਅਰੀ ਫਾਰਮ ਹੈ। ਵਧੀਆ ਕਾਰੋਬਾਰ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਇੱਕ ਵੱਡਾ ਭਰਾ ਮੈਰਿਡ ਹੈ। ਜ਼ਮੀਨ 14 ਕਿੱਲੇ, ਦੋਵਾਂ ਭਰਾਵਾਂ ਨੂੰ 7-7 ਕਿੱਲੇ ਆਉਂਦੀ ਹੈ। ਲੜਕਾ ਸੋਹਣਾ ਸੁਨੱਖਾ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਜੱਟ ਸਿੱਖ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਸਤੰਬਰ 1994, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਡਿਪਲੋਮਾ IT, ਲੜਕਾ ਯੂਕੇ ਵਿੱਚ ਹੈ ਜੀ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਲੜਕੇ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ। ਇੱਕ ਭੈਣ ਅਨਮੈਰਿਡ ਹੈ, ਕੈਨੇਡਾ ਵਿੱਚ ਹੈ। ਲੜਕਾ ਸੋਹਣਾ ਸੁਨੱਖਾ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਕੈਨੇਡਾ ਹੋਵੇ ਜਾਂ ਇੰਡੀਆ ਤੋਂ ਹੋਵੇ, ਲੜਕੀ ਜੱਟ ਸਿੱਖ ਕਾਸਟ ਤੋਂ ਹੀ ਹੋਵੇ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਸਤੰਬਰ 1996, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਬੀ ਫਾਰਮੇਸੀ ਇੰਡੀਆ ਤੋਂ 2 ਸਾਲ, ਪੋਸਟ ਗ੍ਰੈਜੂਏਸ਼ਨ ਡਿਪਲੋਮਾ ਕੈਨੇਡਾ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ, ਪੀਆਰ ਅਪਲਾਈ ਕੀਤੀ ਹੋਇਆ ਹੈ। ਪਿਤਾ ਖੇਤੀਬਾੜੀ ਕਰਦੇ ਹਨ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਅਨਮੈਰਿਡ ਯੂਕੇ ਵਿੱਚ ਹੈ ਜੀ। ਲੜਕੀ ਸੋਹਣੀ ਸੁਨੱਖੀ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ। ਲੜਕਾ ਭਾਵੇਂ ਇੰਡੀਆ ਤੋਂ ਹੋਵੇ, ਭਾਵੇਂ ਕੈਨੇਡਾ ਤੋਂ ਹੋਵੇ, ਲੜਕਾ ਅੰਮ੍ਰਿਤਸਰ ਸਾਹਿਬ ਦੇ ਨੇੜੇ ਤੋਂ ਹੋਵੇ, ਲੜਕਾ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਲੜਕੇ ਨੂੰ 10 ਏਕੜ ਜ਼ਮੀਨ ਆਉਂਦੀ ਹੋਵੇ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਸੁਨਿਆਰੇ, ਜਨਮ 12/7/1997, ਜਨਮ ਸਮਾਂ 6:58 ਪੀਐਮ, ਜਨਮ ਸਥਾਨ ਨਿਊ ਦਿੱਲੀ, ਕੱਦ 5 ਫੁੱਟ 8 ਇੰਚ, ਪੜ੍ਹਾਈ BA, job printing business, work permit। ਲੜਕਾ ਕੈਨੇਡਾ ਓਂਟਾਰੀਓ ਵਿੱਚ ਹੈ ਜੀ। ਲੜਕਾ ਸੋਹਣਾ ਸੁਨੱਖਾ ਹੈ। ਮਾਤਾ ਹਰਪ੍ਰੀਤ ਕੌਰ, ਪਿਤਾ ਪਰਮਜੀਤ ਸਿੰਘ, ਇੱਕ ਵੱਡਾ ਭਰਾ ਮੈਰਿਡ ਹੈ, ਪਤਾ ਬੀਐਫ ਬਲਾਕ ਜਨਕਪੁਰੀ। ਮੰਗ, ਇਹਨਾਂ ਨੂੰ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਜਾਂ ਲੜਕੀ ਨੂੰ ਸੱਤ ਬੈਂਡ ਹੋਣ ਤੇ ਨਰਸਿੰਗ ਕੀਤੀ ਹੋਵੇ। ਸੁਨਿਆਰੇ ਕਾਸਟ ਨੂੰ ਪਹਿਲ ਹੈ, ਬਾਕੀ ਹੋਰ ਕਾਸਟ ਦੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਹਨ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਸਿੱਖ, ਅਨਮੈਰਿਡ, ਡਾਕਟਰ ਲੜਕੀ, ਗਵਰਨਮੈਂਟ ਜੌਬ ਮੋਹਾਲੀ, ਜਨਮ 1985, ਕੱਦ 5 ਫੁੱਟ 3 ਇੰਚ, ਲੜਕੀ ਸੋਹਣੀ ਸੁਨੱਖੀ ਹੈ, ਪਤਾ ਮੋਹਾਲੀ, ਲੜਕੀ ਵਧੀਆ ਪਰਿਵਾਰ ਤੋਂ ਹੈ, ਕਾਸਟ ਪਰਜਾਪਤ ਸਿੱਖ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ। ਲੜਕੇ ਦੀ ਉਮਰ 38 ਤੋਂ 44 ਸਾਲ ਦੀ ਹੋਵੇ। ਲੜਕਾ ਕਿਸੇ ਵੀ ਗਵਰਨਮੈਂਟ ਜੌਬ ਤੇ ਹੋਵੇ ਜਾਂ ਵਧੀਆ ਬਿਜ਼ਨਸ ਹੋਵੇ, ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਹਨ। ਕੋਈ ਜਾਤੀ ਬੰਧਨ ਨਹੀਂ। ਲੜਕਾ ਮੋਹਾਲੀ ਜਾਂ ਚੰਡੀਗੜ੍ਹ ਏਰੀਏ ਤੋਂ ਹੋਵੇ। ਇਹਨਾਂ ਨੂੰ ਐਨਆਰਆਈ ਸੰਪਰਕ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗੋਤ ਢਿੱਲੋਂ, ਜਨਮ 19/9/1988, ਪੜ੍ਹਾਈ ਐਮਏ ਪੋਲ ਸਾਇੰਸ, ਕੱਦ 5 ਫੁੱਟ 5 ਇੰਚ, ਪਿਤਾ ਐਲ ਢਿੱਲੋਂ, ਮਾਤਾ ਐਸ ਢਿੱਲੋਂ, ਕਾਸਟ ਜੱਟ ਸਿੱਖ, ਇਕੱਲੀ ਲੜਕੀ ਹੈ ਜੀ, ਕੋਈ ਭੈਣ ਭਰਾ ਨਹੀਂ, ਜ਼ਮੀਨ 15 ਕਿੱਲੇ, ਚਾਰ ਪਲਾਟ ਨੇ, ਪਤਾ ਜਲੰਧਰ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨਆਰਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ ਯੂਐਸਏ ਪੀਆਰ ਹੋਵੇ। ਇਹਨਾਂ ਨੂੰ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਵਾਲੇ ਹੀ ਸੰਪਰਕ ਕਰਨ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕੱਦ 6 ਫੁੱਟ 1 ਇੰਚ, ਪੜ੍ਹਾਈ ਪਲੱਸ 2, ਜਨਮ 2002, ਕਾਸਟ ਰਾਮਗੜ੍ਹੀਆ ਸਿੱਖ, ਕੰਮ ਪ੍ਰਾਈਵੇਟ ਜੌਬ, ਤਨਖਾਹ 30,000 ਇੱਕ ਮਹੀਨੇ ਦੀ, ਜ਼ਮੀਨ 5 ਕਿੱਲੇ, ਇੱਕ ਭਰਾ ਗਵਰਨਮੈਂਟ ਜੌਬ, ਇੱਕ ਭੈਣ ਅਨਮੈਰਿਡ, ਲੜਕਾ ਸੁੱਧ ਵੈਸ਼ਨੂੰ ਹੈ ਤੇ ਸੋਹਣਾ ਸੁਨੱਖਾ ਹੈ। ਪਤਾ ਗੁਰਦਾਸਪੁਰ। ਮੰਗ, ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਪਤਲੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ 22-23 ਸਾਲ ਦੀ ਹੋਵੇ। ਲੜਕੀ ਵਧੀਆ ਪਰਿਵਾਰ ਤੋਂ, ਘਰ ਸੰਭਾਲਣ ਵਾਲੀ ਹੋਵੇ। ਇਹਨਾਂ ਨੂੰ ਰਾਮਗੜ੍ਹੀਆ ਸਿੱਖ ਤੇ ਜੱਟ ਕਾਸਟ ਦੇ ਸੰਪਰਕ ਕਰ ਸਕਦੇ ਨੇ। ਲੜਕੀ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਪਠਾਨਕੋਟ, ਕਲਾਨੌਰ ਤੋਂ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1998, ਕੱਦ 6 ਫੁੱਟ, ਪੜ੍ਹਾਈ ਪਲੱਸ 2, ਜੌਬ ਆਰਮੀ ਅਫਸਰ, ਜ਼ਮੀਨ 5 ਕਿੱਲੇ, ਕਾਸਟ ਰਾਮਗੜ੍ਹੀਆ ਸਿੱਖ, ਪਤਾ ਗੁਰਦਾਸਪੁਰ। ਇੱਕ ਭਰਾ ਅਨਮੈਰਿਡ ਜੌਬ ਕਰਦਾ ਹੈ, ਇੱਕ ਭੈਣ ਅਨਮੈਰਿਡ। ਲੜਕਾ ਵੈਸ਼ਨੂੰ ਹੈ ਤੇ ਸੋਹਣਾ ਸੁਨੱਖਾ ਹੈ। ਮੰਗ, ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਪਤਲੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ 22-23 ਸਾਲ ਦੀ ਹੋਵੇ। ਲੜਕੀ ਵਧੀਆ ਪਰਿਵਾਰ ਤੋਂ, ਘਰ ਸੰਭਾਲਣ ਵਾਲੀ ਹੋਵੇ। ਇਹਨਾਂ ਨੂੰ ਰਾਮਗੜ੍ਹੀਆ ਸਿੱਖ ਤੇ ਜੱਟ ਕਾਸਟ ਦੇ ਸੰਪਰਕ ਕਰ ਸਕਦੇ ਨੇ। ਲੜਕੀ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਪਠਾਨਕੋਟ, ਕਲਾਨੌਰ ਤੋਂ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 19/7/2002, ਗੋਤ ਭੁੱਲਰ, ਕਾਸਟ ਰਾਜੇ ਸਿੱਖ, ਕੱਦ 5 ਫੁੱਟ 4 ਇੰਚ, ਪੜ੍ਹਾਈ ਪਲੱਸ 2, ਕੰਮ ਸੈਲੂਨ ਦਾ, ਪਤਾ ਜਲਾਲ, ਜ਼ਿਲ੍ਹਾ ਬਠਿੰਡਾ। ਮੰਗ, ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਚਾਹੀਦਾ ਹੈ। ਲੜਕੇ ਕੋਲ 3-4 ਕਿੱਲੇ ਜ਼ਮੀਨ ਹੋਵੇ ਜਾਂ NRI ਹੋਵੇ। ਇਹਨਾਂ ਨੂੰ ਨਾਈ ਸਿੱਖ ਕਾਸਟ ਦੇ ਹੀ ਸੰਪਰਕ ਕਰ ਸਕਦੇ ਹਨ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 25/12/2007, ਪਤਾ ਧੂਰੀ, ਕਾਸਟ ਰਵਿਦਾਸੀ ਸਿੱਖ, ਪੜ੍ਹਾਈ ਪਲੱਸ 2, ਕੰਪਿਊਟਰ ਕੋਰਸ, 7 ਬੈਂਡ, 5 ਫੁੱਟ ਕੱਦ, 5 ਫੁੱਟ 2 ਇੰਚ, ਇੱਕ ਭੈਣ, ਇੱਕ ਭਰਾ। ਮੰਗ, ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਹੈ। ਰਵਿਦਾਸ ਸਿੱਖ ਲੜਕੇ ਨੂੰ ਪਹਿਲ ਹੈ ਜੀ। ਜੇ ਕੋਈ ਕਿਸੇ ਹੋਰ ਧਰਮ ਦਾ ਹੋਵੇ ਤਾਂ ਕੰਟਰੈਕਟ ਮੈਰਿਜ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਨਾਲ ਸਾਹੀ, ਜਨਮ 11/3/1995, ਜਨਮ ਦਾ ਸਮਾਂ 8:20 AM, ਜਨਮ ਸਥਾਨ ਮੰਡੀ ਗੋਬਿੰਦਗੜ੍ਹ, ਪੰਜਾਬ, ਕਾਸਟ ਖੱਤਰੀ, ਗੋਤ ਸਾਹੀ, ਕੱਦ 5 ਫੁੱਟ 4 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਜੌਬ ਅਕਾਊਂਟੈਂਟ। ਪਿਤਾ ਸੰਜੇ ਕੁਮਾਰ ਸਾਹੀ ਕੈਸ਼ੀਅਰ, ਮਾਤਾ ਸੰਯੁਕਤਾ ਸਾਹੀ ਹਾਊਸਵਾਈਫ, ਇੱਕ ਭੈਣ ਮੈਰਿਡ ਹੈ। ਲੜਕਾ ਸੋਹਣਾ ਸੁਨੱਖਾ, ਰੰਗ ਸਾਫ਼ ਹੈ। ਮੰਗ, ਇਹਨਾਂ ਨੂੰ ਸਿੰਪਲ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ। ਖੱਤਰੀ ਕਾਸਟ ਨੂੰ ਪਹਿਲ ਹੈ, ਬਾਕੀ ਸੈਣੀ ਜਾਂ ਜੱਟ ਕਾਸਟ ਦੇ ਵੀ ਸੰਪਰਕ ਕਰ ਸਕਦੇ ਹਨ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬੀ, ਕਾਸਟ SC ਰਵਿਦਾਸੀਏ, ਜਨਮ 1998, ਕੱਦ 5 ਫੁੱਟ, ਪੜ੍ਹਾਈ BA, PG, diploma in fashion designing। ਇਹਨਾਂ ਦਾ ਆਪਣਾ ਘਰ ਵਿੱਚ ਬੁਟੀਕ ਦਾ ਕੰਮ ਹੈ ਜੀ। ਪਤਾ ਹੁਸ਼ਿਆਰਪੁਰ। ਮੰਗ, ਇਹਨਾਂ ਨੂੰ ਲੜਕਾ ਚਾਹੀਦਾ ਹੈ ਕੋਈ ਨਸ਼ਾ ਨਾ ਕਰਦਾ ਹੋਵੇ, ਲੜਕਾ ਇੰਡੀਆ ਤੋਂ ਹੋਵੇ ਤਾਂ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਤੇ ਹੋਵੇ ਜਾਂ NRI ਹੋਵੇ। ਕਿਸੇ ਵੀ ਲੜਕੇ ਦੀ ਕਾਸਟ ਐਸਸੀ ਹੀ ਹੋਵੇ। ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 2/12/1992, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ। ਵੈਸੇ ਲੜਕਾ ਕਟਿੰਗ ਵਾਲਾ ਹੈ ਪਰ ਪੱਗ ਬੰਨ੍ਹਦਾ ਹੈ। ਗੋਤ ਸੋਕਰ, ਪਤਾ ਪਿੰਡ ਪੂਨੀਆ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਕੰਮ ਖੇਤੀਬਾੜੀ, 2 ਕਿੱਲੇ ਜ਼ਮੀਨ ਆਪਣੀ ਤੇ 5-6 ਕਿੱਲੇ ਠੇਕੇ ਤੇ ਖੇਤੀ ਕਰਦੇ ਹਨ। ਇਹਨਾਂ ਕੋਲ ਆਪਣਾ ਟਰੈਕਟਰ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਦੋ ਭੈਣਾਂ ਨੇ, ਵਿਆਹੀਆਂ ਹਨ। ਮੰਗ, ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ, ਭਾਵੇਂ ਘੱਟ ਪੜ੍ਹੀ ਹੋਵੇ ਲੜਕੀ ਦੀ, ਲੜਕੀ ਜੱਟ ਜਾਂ ਸੈਣੀ ਕਾਸਟ ਤੋਂ ਹੋਵੇ। ਦਾਜ ਦਹੇਜ ਦੀ ਕੋਈ ਮੰਗ ਨਹੀਂ, ਵਿਆਹ ਸਿੰਪਲ ਕਰਨਾ ਹੈ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ 29 ਸਾਲ, ਕਾਸਟ ਸਿੱਖ, ਗੋਤ ਸੁਨਿਆਰੇ, ਕੱਦ 5 ਫੁੱਟ 4 ਇੰਚ, ਪੜ੍ਹਾਈ MBA, job multinational company ਵਿੱਚ। ਲੜਕੀ ਦੇ ਇੱਕ ਭੈਣ ਤੇ ਇੱਕ ਭਰਾ ਹੈ, ਪਤਾ ਦਿੱਲੀ। ਮੰਗ, ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਲੜਕਾ ਕੈਨੇਡਾ, ਯੂਕੇ, ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੋਵੇ, ਲੜਕਾ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨਾਨ ਵੈਜੀਟੇਰੀਅਨ ਹੋਵੇ, ਕਿਉਂਕਿ ਲੜਕੀ ਨਾਨ ਵੈਜੀਟੇਰੀਅਨ ਹੈ ਜੀ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸਹੋਤਾ, ਜਨਮ 13/6/1992, ਕੱਦ 5 ਫੁੱਟ 11 ਇੰਚ, ਪੜ੍ਹਾਈ ਪਲੱਸ 2, ਸਾਫਟਵੇਅਰ ਕੰਪਿਊਟਰ ਕੋਰਸ, ਕੰਮ ਖੇਤੀਬਾੜੀ, ਜ਼ਮੀਨ 16 ਕਿੱਲੇ, ਦੋਵਾਂ ਭਰਾਵਾਂ ਨੂੰ 8-8 ਕਿੱਲੇ ਆਉਂਦੀ ਹੈ। ਪਿਤਾ ਖੇਤੀਬਾੜੀ ਕਰਦੇ ਹਨ, ਮਾਤਾ ਹਾਊਸ ਵਾਈਫ ਹੈ। ਇੱਕ ਵੱਡਾ ਭਰਾ ਅਰਬ ਕੰਟਰੀ ਵਿੱਚ ਹੈਵੀ ਬੱਸ ਡਰਾਈਵਰ ਹੈ, ਮੈਰਿਡ ਹੈ। ਲੜਕਾ ਤੇ ਲੜਕੇ ਦਾ ਸਾਰਾ ਪਰਿਵਾਰ ਸ਼ੁੱਧ ਵੈਸ਼ਨੂੰ ਹੈ। ਲੜਕਾ ਬਹੁਤ ਸੋਹਣਾ ਸੁਨੱਖਾ ਹੈ ਜੀ। ਮੰਗ, ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ, ਭਾਵੇਂ ਵਿਆਹ ਵੀ ਸਿੰਪਲ ਕਰਨ, ਕੋਈ ਦਾਜ ਦਹੇਜ ਦੀ ਮੰਗ ਨਹੀਂ। ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਲੜਕੀ ਵੀ ਮਨਜ਼ੂਰ ਹੈ। ਪਰਿਵਾਰ ਦਾ WhatsApp number ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਲਵਿੰਦਰ ਸਿੰਘ, ਜਨਮ 13/12/1997, ਕਾਸਟ ਜੱਟ ਸਿੱਖ, ਗੋਤ ਰਾਣੂ, ਜ਼ਮੀਨ 2 ਕਿੱਲੇ, ਕੱਦ 5 ਫੁੱਟ 9 ਇੰਚ, ਪਤਾ ਪਿੰਡ ਬੁਰਜ ਮਾਨਸਾ, ਕੰਮ ਲੜਕਾ ਸਾਈਪਰਸ ਵਿੱਚ ਹੈ ਜੀ। ਲੜਕੇ ਦਾ ਇੱਕ ਵੱਡਾ ਭਰਾ ਆਰਮੀ ਵਿੱਚ ਹੈ, ਮੈਰਿਡ ਹੈ। ਪਿਤਾ ਲਾਭ ਸਿੰਘ, ਮਾਤਾ ਮਲਕੀਤ ਕੌਰ। ਲੜਕਾ ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂੰ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਪਲੱਸ 2 ਪੜ੍ਹੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ, ਪਰ ਵਧੀਆ ਪਰਿਵਾਰ ਤੋਂ ਹੋਵੇ। ਲੜਕੀ ਨੂੰ ਲੜਕੇ ਨੇ ਵਿਆਹ ਕਰਵਾ ਕੇ ਸਾਈਪਰਸ ਬਾਹਰ ਨਾਲ ਲੈ ਕੇ ਜਾਣਾ ਹੈ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਰਾਮਗੜ੍ਹੀਆ, ਗੋਤ ਰੈਸੀ, ਜਨਮ 14/3/1992, ਪੜ੍ਹਾਈ ਪਲੱਸ 2, ਕੱਦ 5 ਫੁੱਟ 10 ਇੰਚ, ਪਤਾ ਪਿੰਡ ਫੰਬੀਆਂ, ਜ਼ਿਲ੍ਹਾ ਹੁਸ਼ਿਆਰਪੁਰ। ਲੜਕੇ ਦੇ ਮਾਤਾ ਪਿਤਾ ਨਹੀਂ ਹਨ। ਲੜਕੇ ਦੀ ਇੱਕ ਭੈਣ, ਵੱਡੀ ਭੈਣ ਮੈਰਿਡ ਹੈ ਇਟਲੀ ਵਿੱਚ। ਕੰਮ business, Samsung company, electrician and RO CCTV work। ਮੰਗ, ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ। ਰਾਮਗੜ੍ਹੀਆ ਕਾਸਟ ਤੋਂ ਪਹਿਲ ਹੈ ਜਾਂ ਲੜਕੀ ਜੱਟ ਸੈਣੀ ਐਸਸੀ ਕਾਸਟ ਤੋਂ ਹੋਵੇ। ਦਾਜ ਦੀ ਪਰਿਵਾਰ ਵੱਲੋਂ ਕੋਈ ਮੰਗ ਨਹੀਂ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਲਵੀਰ ਸਿੰਘ, ਜਨਮ 1995, ਕਾਸਟ ਜੱਟ ਸਿੱਖ, ਗੋਤ ਢੀਂਡਸਾ, ਕੱਦ 5 ਫੁੱਟ 10 ਇੰਚ, ਪੜ੍ਹਾਈ 10 ਪਾਸ, ਪਤਾ ਜ਼ਿਲ੍ਹਾ ਨਵਾਂ ਸ਼ਹਿਰ। ਇਹਨਾਂ ਦੇ ਮਾਤਾ ਪਿਤਾ ਨਹੀਂ ਹਨ। ਇਹਨਾਂ ਦਾ ਇੱਕ ਛੋਟਾ ਭਰਾ ਹੈ, ਇੱਕ ਭੈਣ ਮੈਰਿਡ ਹੈ। ਕੰਮ ਰਾਜ ਮਿਸਤਰੀ ਦਾ, ਆਮਦਨ 20,000 ਇੱਕ ਮਹੀਨੇ ਦੀ। ਇਹਨਾਂ ਦਾ ਸਿੰਪਲ ਮਕਾਨ ਹੈ ਜੀ ਆਪਣਾ। ਲੜਕਾ ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂੰ ਹੈ। ਮੰਗ, ਇਹਨਾਂ ਨੂੰ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ ਲੜਕੇ ਨਾਲੋਂ ਜ਼ਿਆਦਾ ਨਾ ਹੋਵੇ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ, ਵਿਆਹ ਸਿੰਪਲ ਕਰਨਾ ਹੈ ਜੀ। ਲੜਕੀ ਕਿਸੇ ਵੀ ਕਾਸਟ ਦੀ ਹੋਵੇ, ਕੋਈ ਜਾਤੀ ਬੰਧਨ ਨਹੀਂ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 30 ਸਾਲ, ਕਾਸਟ ਰਾਮਗੜ੍ਹੀਆ, ਪੜ੍ਹਾਈ ਪਲੱਸ 2 ਪਾਸ। ਲੜਕੇ ਦਾ ਆਪਣਾ ਫਰਨੀਚਰ ਹਾਊਸ ਹੈ। ਲੜਕਾ ਕੋਠੀਆਂ ਦਾ ਠੇਕੇਦਾਰ ਵੀ ਹੈ, ਜ਼ਿਲ੍ਹਾ ਫਾਜ਼ਿਲਕਾ। ਲੜਕਾ ਕੋਈ ਨਸ਼ਾ ਨਹੀਂ ਕਰਦਾ। ਲੜਕੇ ਦੀਆਂ ਤਿੰਨ ਭੈਣਾਂ ਨੇ, ਮੈਰਿਡ ਨੇ। ਮੰਗ, ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਲੜਕੀ ਕੁਆਰੀ ਜਾਂ ਤਲਾਕਸ਼ੁਦਾ ਹੋਵੇ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੋਤ ਚਹਿਲ, ਕਾਸਟ ਜੱਟ ਸਿੱਖ, ਕੱਦ 5 ਫੁੱਟ 11 ਇੰਚ, ਜਨਮ ਜਨਵਰੀ 1993, ਪੜ੍ਹਾਈ Diploma in Electrical and Communication, degree BTech Electrical, CU Chandigarh। ਕੰਮ ਮੋਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਹਨ। ਪਤਾ ਭਿੱਖੀ ਮਾਨਸਾ। ਲੜਕੇ ਨੂੰ 6 ਪਲੱਸ ਏਕੜ ਜ਼ਮੀਨ ਹੈ ਜੀ। ਇਹਨਾਂ ਦੀਆਂ ਦੋ ਭੈਣਾਂ ਹਨ, ਦੋਨੇ ਵਿਆਹੀਆਂ ਹਨ, ਇੱਕ ਪੰਜਾਬ ਵਿੱਚ, ਇੱਕ ਆਸਟ੍ਰੇਲੀਆ ਸਿਟੀਜ਼ਨ ਨੇ। ਇੱਕ ਭਰਾ ਅਨਮੈਰਿਡ, ਪੁਰਤਗਾਲ ਵਿੱਚ ਪੀਆਰ। ਪਿਤਾ ਰਿਟਾਇਰ ਜੇਈ, 60,000 ਪੈਨਸ਼ਨ ਮਹੀਨਾ, ਮਾਤਾ ਹਾਊਸਵਾਈਫ। ਮੰਗ, ਇਹਨਾਂ ਨੂੰ ਲੜਕੀ ਪੜ੍ਹੀ ਲਿਖੀ, ਵਧੀਆ ਨਰਮ ਸੁਭਾਅ ਵਾਲੀ, ਸੋਹਣੀ ਸੁਨੱਖੀ, ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਮਹਿਰਾ ਸਿੱਖ, ਕੱਦ 5 ਫੁੱਟ 5 ਇੰਚ, ਜਨਮ 1993, ਪੜ੍ਹਾਈ ਬੀਏ, ਪਤਾ ਧੂਰੀ। ਕੰਮ ਪ੍ਰਾਈਵੇਟ ਜੌਬ, ਤਨਖਾਹ ਇੱਕ ਮਹੀਨੇ ਦੀ 35,000। ਲੜਕਾ ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂੰ ਹੈ। ਮੰਗ, ਲੜਕੀ ਵਧੀਆ ਪਰਿਵਾਰ ਤੋਂ ਹੋਵੇ। ਲੜਕੀ ਨੇ ਪਲੱਸ 2 ਜਾਂ ਬੀਏ ਜਾਂ ਇਸ ਤੋਂ ਜ਼ਿਆਦਾ ਪੜ੍ਹਾਈ ਕੀਤੀ ਹੋਵੇ। ਲੜਕੀ ਮਹਿਰਾ ਸਿੱਖ ਕਾਸਟ ਤੋਂ ਹੀ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਇਹ ਸਨ ਜੀ ਅੱਜ ਦੇ ਕੁਝ ਰਿਸ਼ਤੇ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।